ਸਤਿ ਸ਼੍ਰੀ ਅਕਾਲ ਜੀ, ਮੈਂ ਹਰਜਿੰਦਰ ਸਿੰਘ ਸੁਮੀਟੋਮੋ ਕੰਪਨੀ ਤੋਂ। ਆਓ ਇੱਕ ਕਿਸਾਨ ਵੀਰ ਨੂੰ ਮਿਲਦੇ ਹਾਂ ਜਿਨ੍ਹਾਂ ਨੇ ਆਪਣੇ ਖੇਤ ਵਿੱਚ ਸੁਮੀ ਬਲੂ ਡਾਇਮੰਡ ਲਾਇਆ ਸੀ। ਆਓ ਉਹਨਾਂ ਦੀ ਜ਼ੁਬਾਨੀ ਸੁਣਦੇ ਹਾਂ ਉਹਨਾਂ ਨੂੰ ਇਹਦੇ ਕੀ ਰਿਜ਼ਲਟ ਮਿਲੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਹੈ ਜੀ?
ਸਤਨਾਮ ਸਿੰਘ।
ਪਿੰਡ ਕਿਹੜਾ ਜੀ?
ਗੇਲੇ ਜੀ।
ਮੋਬਾਈਲ ਨੰਬਰ ਤੁਹਾਡਾ?
98760 ਜੀ 31843 ਸਰ।
ਜੀ। ਠੀਕ ਹੈ ਜੀ। ਸਰ, ਤੁਸੀਂ ਇਹ ਪ੍ਰੋਡਕਟ ਵਰਤਿਆ ਸੀ, ਤੁਹਾਡਾ ਕੀ ਐਕਸਪੀਰੀਅੰਸ ਹੈ ਇਸ ਪ੍ਰੋਡਕਟ ਬਾਰੇ, ਤੁਹਾਨੂੰ ਇਹਦਾ ਕੀ ਫੀਡਬੈਕ ਮਿਲਿਆ, ਉਹਦੇ ਬਾਰੇ ਦੱਸੋ ਜੀ।
ਇਹ ਜੀ ਅਸੀਂ ਠੂਠਿਆਂ ਤੋਂ ਦਵਾਈ ਲੈਂਦੇ ਹਾਂ ਜੀ।
ਜੀ।
ਅਸੀਂ ਉਹਨਾਂ ਦੀ ਦੁਕਾਨ ਤੇ ਗਏ।
ਜੀ।
ਉੱਥੇ ਤੁਸੀਂ ਮਿਲੇ ਸਾਨੂੰ।
ਜੀ ਜੀ ਸਰ।
ਤੁਹਾਨੂੰ ਅਸੀਂ ਆਪਣੀ ਝੋਨੇ ਦੀ ਸਮੱਸਿਆ ਦੱਸੀ ਵੀ ਸਾਡਾ ਝੋਨਾ ਵਧੀਆ ਨਹੀਂ ਚੱਲ ਰਿਹਾ, ਅੜਿਆ ਜੇ ਖੜਾ ਜੀ।
ਜੀ ਸਰ। ਜੀ। ਜੀ ਜੀ।
ਫਿਰ ਤੁਸੀਂ ਸਾਡੇ ਇਹ ਲਾਇਆ ਜੀ ਪ੍ਰੋਡਕਟ ਆਪਣਾ, ਇਹ ਆਪਣਾ ਸੁਮੀ ਬਲੂ ਡਾਇਮੰਡ।
ਜੀ ਸਰ।
ਤੇ ਬਿਲਕੁਲ ਖੜਾ ਝੋਨਾ ਜੀ।
ਜੀ।
ਅੱਜ ਪੋਜੀਸ਼ਨ ਦੇਖ ਲਓ, ਪੂਰਾ ਗਰੋਥ ਹੈ।
ਜੀ।
ਪਸੇਤਾ ਲਾ ਕੇ ਵੀ ਮਤਲਬ ਗੇਤਿਆਂ ਤੋਂ ਟੱਪ ਰਿਹਾ।
ਠੀਕ ਹੈ ਜੀ।
ਤਾਂ ਮਤਲਬ ਸਾਨੂੰ ਪੂਰਾ ਇਹਦਾ ਬੰਪਰ ਰਿਜ਼ਲਟ ਮਿਲਿਆ।
ਜੀ ਜੀ। ਔਰ ਇੱਕ ਤੁਸੀਂ ਕਿਸਾਨ ਵੀਰਾਂ ਨੂੰ ਕੀ ਸਲਾਹ ਦੇਣਾ ਚਾਹੋਗੇ ਇਸ ਪ੍ਰੋਡਕਟ ਬਾਰੇ?
ਦੇਖੋ ਜੀ, ਜਿਸ ਹਿਸਾਬ ਨਾਲ ਮੇਰਾ ਝੋਨਾ ਲੋਟ ਕਰਿਆ ਜੀ, ਉਸ ਹਿਸਾਬ ਨਾਲ ਤਾਂ ਇਹ ਵਰਤਣਾ ਹੀ ਚਾਹੀਦਾ ਜੀ।
ਜੀ ਜੀ। ਠੀਕ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਇਸੇ ਤਰ੍ਹਾਂ ਸਾਡੇ ਤੋਂ ਸੇਵਾ ਦਾ ਲਾਭ ਲੈਂਦੇ ਰਹੋਗੇ।
ਠੀਕ ਹੈ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।